ਮੈਂ ਭੈਣ ਨੂੰ ਜੱਫੀ ਪਾ ਰੋਣ ਲੱਗੀ, ਭੈਣ ਵੀ ਮਨ ਭਰ ਆਈ। ਅਸੀਂ ਇੱਕ ਦੂਜੇ ਦੇ ਗਲ ਲੱਗ ਮਨ ਹੌਲਾ ਕਰ ਲਿਆ। ਭੈਣ ਹੁਣੀ ਸ਼ਾਮ ਨੂੰ ਹੀ ਮੁੜ ਗਏ। ਮੇਰੀ ਸੱਸ ਜਾਂਦੀ ਹੋਈ ਕਹਿ ਕੇ ਗਈ, ਹਰਦੀਪ, ਮਨ ਲਾ ਕੇ ਪੜ੍ਹਿਆ ਕਰ, ਤੇਰੀ ਪੜ੍ਹਾਈ ਦੀ ਬਾਹਰ ਬਹੁਤ ਕਦਰ ਪੈਣੀ ਆ। ਉਹਨਾਂ ਨੇ ਮੈਨੂੰ ਬਹੁਤ ਗੱਲਾਂ ਸਮਝਾਈਆਂ। ਮੈਂ ਵੀ ਉਹਨਾਂ ਨੂੰ ਹਾਂਜੀ ਮੰਮੀ ਜੀ ਕਹਿ ਦਿੱਤਾ। ਕਿਤੇ ਨਾ ਕਿਤੇ ਮੈਂ ਵੀ ਮਨਿੰਦਰ ਨਾਲ ਆਪਣੇ ਰਿਸ਼ਤੇ ਨੂੰ ਕਬੂਲ ਕਰ ਲਿਆ ਸੀ। ਪਾਪਾ ਜੀ ਮੈਨੂੰ ਅਗਲੇ ਦਿਨ ਹੀ ਕਾਲਜ ਛੱਡ ਆਏ। ਮੇਰਾ ਧਿਆਨ ਹੁਣ ਸਿਰਫ ਪੜ੍ਹਾਈ ਵੱਲ ਸੀ। ਦੋ ਮਹੀਨੇ ਬਾਅਦ ਮੈਂ ਘਰ ਮਿਲਣ ਜਾਂਦੀ। ਕਰਦੇ ਕਰਾਉਂਦੇ ਮੇਰੇ ਸਾਲ ਦੀ ਪੜ੍ਹਾਈ ਪੂਰੀ ਹੋ ਗਈ। ਹੁਣ ਦੁਬਾਰਾ ਦਾਖਲੇ ਹੋਣੇ ਸੀ ਤੇ ਮਹੀਨੇ ਦੀਆਂ ਛੁੱਟੀਆਂ ਆ ਗਈਆਂ ਤੇ ਮੈਂ ਵੀ ਘਰ ਆ ਗਈ। ਮੇਰੇ ਆਉਣ ਤੋਂ ਬਾਅਦ ਦੂਜੇ ਦਿਨ ਹੀ ਹਰਜੀਤ ਭੈਣ ਵੀ ਮਿਲਣ ਆ ਗਈ। ਭੈਣ ਨੇ ਆਉਂਦਿਆਂ ਹੀ ਮੈਨੂੰ ਮਾਸੀ ਬਣਨ ਦੀ ਖੁਸ਼ਖਬਰੀ ਸੁਣਾਈ। ਮੈਨੂੰ ਸੁਣ ਕੇ ਚਾਅ ਚੜ੍ਹ ਗਿਆ। ਮੰਮੀ ਨੂੰ ਪਹਿਲਾਂ ਹੀ ਪਤਾ ਸੀ। ਘਰ ਵਿੱਚ ਅੱਜ ਰੌਣਕ ਲੱਗੀ ਹੋਈ ਸੀ। ਦੋ ਚਾਰ ਦਿਨ ਰਹਿ ਕੇ ਭੈਣ ਵਾਪਸ ਆਪਣੇ ਸਹੁਰੇ ਚਲੀ ਗਈ। ਘਰ ਜਾਣੀ ਸੁੰਨਾ ਜਿਹਾ ਲੱਗਣ ਲੱਗ ਗਿਆ। ਮੈਂ ਸੋਚਣ ਲੱਗੀ ਕਿ ਮੈਂ ਵੀ ਕਾਲਜ ਚਲੀ ਜਾਂਦੀ, ਫਿਰ ਤਾਂ ਘਰ ਹੋਰ ਵੀ ਖਾਲੀ ਖਾਲੀ ਹੋ ਜਾਂਦਾ। ਫਿਰ ਸੋਚਿਆ, ਇਹ ਤੇ ਸਾਰੇ ਇੰਨੀ ਛੇਤੀ ਮਿਲ ਲਿਆ ਕਰਨਗੇ, ਮੈਂ ਤਾਂ ਮੰਮੀ ਹੁਣਾਂ ਤੋਂ ਇੰਨੀ ਦੂਰ ਪਰਦੇਸਾਂ ਵਿੱਚ ਚਲੀ ਜਾਣਾ, ਮੇਰਾ ਕਿਵੇਂ ਦਿਲ ਲੱਗੂ? ਪਤਾ ਨਹੀਂ ਰੱਬ ਨੇ ਮੇਰੇ ਲੇਖ ਕਿਉਂ ਇੰਨੀ ਦੂਰ ਲਿਖ ਦਿੱਤੇ। ਮੇਰੀ ਸੋਚਾਂ ਦੀ ਲੜੀ ਪਾਪਾ ਜੀ ਨੇ ਆ ਕੇ ਤੋੜੀ ਤੇ ਕਿਹਾ, ਕੀ ਸੋਚੀ ਜਾਂਦੀ ਏ ਪੁੱਤ? ਮੇਰੇ ਹੁੰਦੇ ਤੇ ਤੂੰ ਕਿਉਂ ਇੰਨੀ ਫਿਕਰ ਲਾਈ ਐ? ਮੈਂ ਨਹੀਂ ਪਾਪਾ ਜੀ, ਮੈਂ ਤਾਂ ਭੈਣ ਬਾਰੇ ਸੋਚਦੀ ਸੀ ਕਿ ਭੈਣ ਦੇ ਜਾਣ ਤੋਂ ਬਾਅਦ ਘਰ ਖਾਲੀ ਜਿਹਾ ਹੋ ਗਿਆ। ਪਾਪਾ ਜੀ ਕਹਿੰਦੇ, ਧੀਆਂ ਆਪਣੇ ਘਰ ਵਸਦੀਆਂ ਹੀ ਸੋਹਣੀਆਂ ਲੱਗਦੀਆਂ ਨੇ, ਫਿਰ ਤੂੰ ਹੈ ਤਾਂ ਹੈ ਸਹੀ ਸਾਡੇ ਕੋਲ, ਸਾਰਾ ਦਿਨ ਟੱਪਦੀ ਫਿਰਦੀ ਏਂ, ਜੀ ਵੀ ਲਵਾ ਕੇ ਰੱਖਦੀ ਏਂ। ਮੈਂ ਕਿਹਾ, ਪਾਪਾ ਜੀ, ਹਾਲੇ ਤਾਂ ਇੱਕ ਮਹੀਨਾ ਮੈਂ ਇੱਥੇ ਹੀ ਹਾਂ। ਮੈਂ ਤੇ ਪਾਪਾ ਜੀ ਗੱਲਾਂ ਕਰਦੇ ਸੀ ਤਾਂ ਗੋਰਾ ਵੀ ਖੇਤੋਂ ਆ ਗਿਆ। ਉਹ ਬਾਹਰੋਂ ਆ ਕੇ ਨਹਾ ਕੇ ਕਿਤਾਬਾਂ ਲੈ ਕੇ ਮੇਰੇ ਕੋਲ ਆ ਗਿਆ ਤੇ ਪੜ੍ਹਨ ਬੈਠ ਗਿਆ। ਇਸ ਵਾਰ ਉਹਦੀ ਦਸਵੀਂ ਕਲਾਸ ਦੀ ਪੜ੍ਹਾਈ ਸੀ। ਸਾਨੂੰ ਸਭ ਨੂੰ ਇਹ ਸੀ ਕਿ ਵਧੀਆ ਨੰਬਰਾਂ ਨਾਲ ਪਾਸ ਕਰ ਲਵੇ। ਇੱਕ ਮਹੀਨਾ ਮੈਂ ਉਹਨੂੰ ਬਹੁਤ ਪੜ੍ਹਾਇਆ। ਪਤਾ ਹੀ ਨਹੀਂ ਲੱਗਿਆ ਕਦੋਂ ਛੁੱਟੀਆਂ ਖਤਮ ਹੋ ਗਈਆਂ ਤੇ ਮੈਂ ਹੋਸਟਲ ਵਾਪਸ ਆ ਗਈ। ਦਾਖਲਾ ਦੁਬਾਰਾ ਕਰਵਾ ਕੇ ਮੈਂ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਲੱਗੀ। ਮੇਰਾ ਉਹੀ ਪਿਛਲੇ ਸਾਲ ਵਾਲੀ ਰੂਟੀਨ, ਦਿਨ 'ਚ ਕਾਲਜ ਦੀ ਪੜ੍ਹਾਈ, ਦਿਨ 'ਚ ਕਲਾਸਾਂ ਲਾਉਣੀਆਂ ਤੇ ਸ਼ਾਮ ਨੂੰ ਬੈਠ ਕੇ ਪੜ੍ਹਨਾ। ਹੁਣ ਸਾਡੀ ਕਦੇ-ਕਦੇ ਹਸਪਤਾਲ ਵਿੱਚ ਵੀ ਡਿਊਟੀ ਲੱਗ ਜਾਂਦੀ। ਉਹੀ ਦੋ ਕੁ ਮਹੀਨੇ ਬਾਅਦ ਪਾਪਾ ਜੀ ਮੈਨੂੰ ਆ ਕੇ ਲੈ ਜਾਂਦੇ। ਮੇਰੇ ਪਿੰਡ ਜਾਣ ਤੋਂ ਬਾਅਦ ਭੈਣ ਮੈਨੂੰ ਜ਼ਰੂਰ ਮਿਲਣ ਆਉਂਦੀ। ਇਸ ਵਾਰ ਜਦੋਂ ਭੈਣ ਮੈਨੂੰ ਮਿਲਣ ਆਈ ਤਾਂ ਮਨਿੰਦਰ ਦੀ ਚਿੱਠੀ ਮੇਰੇ ਲਈ ਲੈ ਕੇ ਆਈ।
ਮੈਨੂੰ ਬਹੁਤ ਹੈਰਾਨੀ ਹੋਈ, ਕਿਉਂਕਿ ਮੈਂ ਤਾਂ ਸੋਚਿਆ ਹੀ ਨਹੀਂ ਸੀ ਕਿ ਮਨਿੰਦਰ ਦੀ ਚਿੱਠੀ ਆਊਗੀ। ਚਿੱਠੀ ਵਿੱਚ ਮਨਿੰਦਰ ਨੇ ਆਪਣੀ ਫੋਟੋ ਭੇਜੀ। ਭੈਣ ਨੇ ਮੰਮੀ ਪਾਪਾ, ਗੋਰੇ ਸਭ ਨੂੰ ਫੋਟੋ ਦਿਖਾ ਮੈਨੂੰ ਫੜਾ ਦਿੱਤੀ। ਚਿੱਠੀ 'ਚ ਮਨਿੰਦਰ ਨੇ ਇਹ ਵੀ ਲਿਖਿਆ ਕਿ ਮੈਂ ਉਹਨਾਂ ਨੂੰ ਪਸੰਦ ਹਾਂ। ਮੈਂ ਵੀ ਉਹਨਾਂ ਨੇ ਫੋਟੋ ਹੀ ਦੇਖੀ ਸੀ ਅਤੇ ਇਹ ਵੀ ਲਿਖਿਆ ਸੀ ਕਿ ਕਿ ਤੁਹਾਡੀ ਫੋਟੋ ਵੇਖਦੇ ਸਾਰ ਹੀ ਮੈਂ ਤੁਹਾਨੂੰ ਪਸੰਦ ਕਰ ਲਿਆ ਸੀ। ਮੇਰੇ ਮਨ ਦਾ ਇਹ ਡਰ ਖਤਮ ਹੋ ਗਿਆ ਕਿ ਮੈਂ ਮਨਿੰਦਰ ਨੂੰ ਪਸੰਦ ਹਾਂ ਕਿ ਨਹੀਂ, ਕਿਉਂਕਿ ਰਿਸ਼ਤਾ ਤਾਂ ਬਿਨਾਂ ਦੇਖੇ ਹੀ ਹੋਇਆ ਸੀ। ਉਹਨਾਂ ਟਾਈਮਾਂ ਵਿੱਚ ਬਾਹਰੋਂ ਆਏ ਮੁੰਡਿਆਂ ਨੂੰ ਕੁੜੀਆਂ ਘੱਟ ਹੀ ਪਸੰਦ ਆਉਂਦੀਆਂ ਸੀ। ਇਹ ਵੀ ਪੁੱਛਿਆ ਸੀ ਕਿ ਮਨਿੰਦਰ ਪਸੰਦ ਹੈ ਕਿ ਨਹੀਂ। ਮੈਂ ਦਿਲ ਤੋਂ ਇਸ ਰਿਸ਼ਤੇ ਲਈ ਰਾਜ਼ੀ ਹਾਂ। ਮੈਂ ਸੋਚਦੀ ਸੀ ਕਿ ਕੁੜੀਆਂ ਨੂੰ ਕੌਣ ਪੁੱਛਦਾ ਹੁੰਦਾ ਪਸੰਦ ਨਾ ਪਸੰਦ ਬਾਰੇ। ਮਨਿੰਦਰ ਨੇ ਚਿੱਠੀ ਵਿੱਚ ਬਹੁਤ ਪਿਆਰੀਆਂ ਗੱਲਾਂ ਲਿਖੀਆਂ ਹੋਈਆਂ ਸੀ। ਜ਼ਿੰਦਗੀ ਦੇ ਹਰ ਮੋੜ 'ਤੇ ਸਾਥ ਨਿਭਾਉਣ ਦੇ ਵਾਅਦੇ ਕੀਤੇ ਹੋਏ ਸਨ। ਸਾਡੇ ਦੋਵਾਂ ਦੇ ਭਵਿੱਖ ਨੂੰ ਲੈ ਕੇ ਬਹੁਤ ਕੁਝ ਸੋਚ ਰੱਖਿਆ ਸੀ। ਅਖੀਰ ਵਿੱਚ ਫਰਵਰੀ ਵਿੱਚ ਪੰਜਾਬ ਆਉਣ ਬਾਰੇ ਵੀ ਲਿਖਿਆ ਸੀ, ਕਿਉਂਕਿ ਪਾਪਾ ਜੀ ਚਾਹੁੰਦੇ ਸੀ ਕਿ ਮੰਗਣੇ ਦੀ ਰਸਮ ਕਰ ਦਿੱਤੀ ਜਾਵੇ। ਭੈਣ ਤੇ ਗੋਰੇ ਨੂੰ ਅੱਜ ਪਹਿਲੀ ਵਾਰ ਮੈਨੂੰ ਮਜ਼ਾਕ ਕਰਨ ਦਾ ਮੌਕਾ ਲੱਭ ਗਿਆ। ਉਹ ਮਨਿੰਦਰ ਦੀ ਚਿੱਠੀ ਨੂੰ ਲੈ ਕੇ ਮੈਨੂੰ ਮਖੌਲ ਕਰਨ ਲੱਗ ਗਏ। ਭੈਣ ਨੇ ਆਪਣੇ ਸਹੁਰੇ ਪਰਿਵਾਰ ਬਾਰੇ ਮੈਨੂੰ ਬਹੁਤ ਕੁਝ ਸਮਝਾਇਆ, ਸਾਰਿਆਂ ਦੇ ਸੁਭਾਅ ਬਾਰੇ ਦੱਸਿਆ, ਖਾਸ ਕਰਕੇ ਮਨਿੰਦਰ ਬਾਰੇ ਬਹੁਤ ਗੱਲਾਂ ਕੀਤੀਆਂ। ਮੈਨੂੰ ਭੈਣ ਤੋਂ ਵੀ ਇੰਨੀ ਸੰਗ ਆਉਂਦੀ ਕਿ ਮੁੜ ਕੇ ਕੋਈ ਗੱਲ ਨਾ ਪੁੱਛਦੀ। ਭੈਣ ਮੈਨੂੰ ਕਹਿਣ ਲੱਗੀ, ਹਰਦੀਪ ਤੂੰ ਬਹੁਤ ਨਿਰਮੋਹੀ ਆਂ, ਤੇਰੇ ਨਾਲ ਤਾਂ ਸਿਰਫ ਪੜ੍ਹਾਈ ਬਾਰੇ ਗੱਲ ਕਰਨੀ ਚਾਹੀਦੀ ਹੈ। ਮੈਂ ਭੈਣ ਦੀ ਹਰ ਗੱਲ ਸੁਣ ਕੇ ਹੱਸ ਕੇ ਸਾਰ ਦਿੰਦੀ। ਮੇਰਾ ਮਨ ਸੀ ਕਿ ਮੈਂ ਚਿੱਠੀ ਦਾ ਜਵਾਬ ਲਿਖ ਦੇਵਾਂ, ਪਰ ਮੇਰੇ ਵਿੱਚ ਹਿੰਮਤ ਹੀ ਨਹੀਂ ਸੀ ਕਿ ਹੋਈ ਮੈਂ ਭੈਣ ਦੀ ਮਨਿੰਦਰ ਨੂੰ ਕੋਈ ਐਡਰੈਸ ਪੁੱਛ ਲਵਾਂ। ਨਾ ਭੈਣ ਨੇ ਮੈਨੂੰ ਕੋਈ ਕੁਝ ਦੱਸਿਆ। ਭੈਣ ਦੇ ਜਾਣ ਤੋਂ ਬਾਅਦ ਦੂਜੇ ਦਿਨ ਹੀ ਪਾਪਾ ਜੀ ਮੈਨੂੰ ਵੀ ਕਾਲਜ ਛੱਡ ਆਏ। ਹੁਣ ਪੜ੍ਹਾਈ ਵੱਲ ਹੋਰ ਵੀ ਧਿਆਨ ਦੇਣ ਲੱਗ ਗਈ, ਕਿਉਂਕਿ ਮੰਮੀ ਜੀ ਚਾਹੁੰਦੇ ਸੀ ਕਿ ਮੈਂ ਹੋਰ ਵਧੀਆ ਨੰਬਰਾਂ ਵਿੱਚ ਡਿਗਰੀ ਪਾਸ ਕਰਾਂ। ਮੈਂ ਦਸੰਬਰ ਵਿੱਚ ਜਦੋਂ ਘਰ ਆਈ ਤਾਂ ਮੰਮੀ ਮੈਨੂੰ ਕਹਿਣ ਲੱਗੇ, ਆਪਾਂ ਥੋੜ੍ਹੀ ਬਹੁਤ ਮੰਗਣੇ ਦੀ ਤਿਆਰੀ ਕਰ ਲਈਏ। ਪਾਪਾ ਜੀ ਕਹਿੰਦੇ, ਲੈ ਦੱਸ, ਐਨੀ ਕੀ ਕਾਹਲੀ ਹੈ, ਹਾਲੇ ਤਾਂ ਮੰਗਣੇ ਦੀ ਤਰੀਕ ਵੀ ਨਹੀਂ ਰੱਖੀ, ਹਾਲੇ ਤਾਂ ਮਨਿੰਦਰ ਹੁਣਾਂ ਨੇ ਆਉਣ ਦੀ ਤਰੀਕ ਵੀ ਨਹੀਂ ਦੱਸੀ। ਪਾਪਾ ਜੀ ਮੈਨੂੰ ਦਸੰਬਰ ਦੇ ਅਖੀਰਲੇ ਹਫ਼ਤੇ ਹੀ ਕਾਲਜ ਛੱਡ ਆਏ। ਜਨਵਰੀ ਵਿੱਚ ਮੇਰੇ ਪੇਪਰ ਸੀ। ਅਸੀਂ ਸਾਰਾ ਗਰੁੱਪ ਪੜ੍ਹਾਈ ਵਿੱਚ ਜੁਟ ਗਿਆ। ਫਰਵਰੀ ਦੇ ਦੂਜੇ ਹਫ਼ਤੇ ਪਾਪਾ ਜੀ ਨੇ ਹਰਜੀਤ ਭੈਣ ਤੇ ਪਾਜੀ ਨਾਲ ਸਲਾਹ ਕਰਕੇ ਮੰਗਣੇ ਦੀ ਤਰੀਕ ਰੱਖ ਦਿੱਤੀ। ਮੰਮੀ ਕਹਿਣ ਲੱਗੇ ਕਿ ਮੈਂ ਦੋ ਦਿਨ ਲਈ ਪਿੰਡ ਆ ਕੇ ਕੁਝ ਖਰੀਦਦਾਰੀ ਕਰ ਲਵਾਂ। ਮੇਰੇ ਇਮਤਿਹਾਨ ਨੇੜੇ ਸੀ, ਮੇਰੇ ਤੋਂ ਪਿੰਡ ਜਾ ਨਹੀਂ ਹੋਇਆ। ਪੇਪਰ ਖਤਮ ਹੋਇਆਂ ਤੋਂ ਫਰਵਰੀ ਵਿੱਚ ਆਉਣ ਵੱਲੋਂ ਕਹਿ ਦਿੱਤਾ। ਮੈਂ ਸਭ ਭੁੱਲ ਕੇ ਪੜ੍ਹਾਈ ਵੱਲ ਧਿਆਨ ਦੇਣ ਲੱਗੀ।
ਇਮਤਿਹਾਨ ਬਹੁਤ ਵਧੀਆ ਹੋਏ। ਪੇਪਰ ਵਧੀਆ ਹੋਣ ਕਰਕੇ ਮੈਂ ਬਹੁਤ ਖੁਸ਼ ਸੀ। ਪਾਪਾ ਜੀ ਮੈਨੂੰ ਉਸ ਦਿਨ ਹੀ ਸ਼ਾਮ ਨੂੰ ਹੀ ਲੈਣ ਆ ਗਏ। ਮੈਂ ਘਰ ਜਾ ਕੇ ਪਹਿਲਾਂ ਮੰਮੀ ਨੂੰ ਮਨਾਇਆ ਕਿ ਇਮਤਿਹਾਨ ਕਰਕੇ ਮੇਰੇ ਤੋਂ ਆਇਆ ਨਹੀਂ ਗਿਆ। ਹੁਣ ਮੈਂ ਹਫ਼ਤੇ ਵਿੱਚ ਸਾਰੀਆਂ ਤਿਆਰੀਆਂ ਕਰ ਲੈਣੀਆਂ। ਗੋਰਾ ਤਾਂ ਹਮੇਸ਼ਾ ਮੇਰੀ ਹਾਂ ਵਿੱਚ ਹਾਂ ਹੀ ਮਿਲਾਉਂਦਾ ਸੀ। ਹਰਜੀਤ ਭੈਣ ਤੇ ਭਾਜੀ ਵੀ ਅਗਲੇ ਦਿਨ ਆ ਗਏ। ਭੈਣ ਹੁਣੀ ਮੈਨੂੰ ਲੈ ਕੇ ਸ਼ਹਿਰ ਗਏ। ਉਹਨਾਂ ਨੇ ਮੈਨੂੰ ਆਪਣੇ ਪਰਿਵਾਰ ਦੇ ਹਿਸਾਬ ਨਾਲ ਮੰਗਣੇ ਲਈ ਸੂਟ ਲੈ ਕੇ ਦਿੱਤਾ। ਇਹ ਸਭ ਕੁਝ ਮੈਂ ਪਹਿਲੀ ਵਾਰ ਦੇਖਿਆ ਸੀ ਕਿ ਮੇਰੇ ਸਹੁਰੇ ਪਰਿਵਾਰ ਨੇ ਮੰਗਣਾ ਕਰਨ ਸਾਡੇ ਪਿੰਡ ਆਉਣਾ ਸੀ। ਪਾਪਾ ਜੀ ਨੇ ਵੀ ਹਫ਼ਤੇ ਵਿੱਚ ਹੀ ਸਾਰੀ ਤਿਆਰੀ ਕਰ ਲਈ। ਭਾਜੀ ਵੀ ਪਾਪਾ ਜੀ ਤੇ ਗੋਰੇ ਦੀ ਮਦਦ ਕਰਨ ਆਉਂਦੇ ਰਹਿੰਦੇ। ਮਨਿੰਦਰ ਵੀ ਆਪਣੇ ਪਰਿਵਾਰ ਨਾਲ ਪੰਜਾਬ ਆ ਗਿਆ। ਮੰਗਣੀ ਦਾ ਫੰਕਸ਼ਨ ਵਿਆਹ ਵਾਂਗ ਰੱਖਿਆ ਗਿਆ ਸੀ। ਸਾਡੇ ਘਰ ਦੋ ਦਿਨ ਪਹਿਲਾਂ ਹੀ ਹਲਵਾਈ ਲੱਗ ਗਏ ਸੀ। ਪਾਪਾ ਜੀ ਨੇ ਕਿੰਨੇ ਹੀ ਤਰ੍ਹਾਂ ਦੇ ਪਕਵਾਨ ਬਣਵਾਏ। ਮਾਮਾ ਜੀ ਹੁਣੀ ਮੰਮੀ ਨੂੰ ਕਹਿਣ ਲੱਗੇ ਸੀ ਕਿ ਜਦੋਂ ਇੰਨਾ ਕੁਝ ਕਰਨਾ ਸੀ ਫਿਰ ਆਨੰਦ ਕਾਰਜ ਹੀ ਕਰ ਦਿੰਦੇ। ਪਾਪਾ ਜੀ ਸਮਝਾਉਣ ਲੱਗੇ ਹੋਏ ਸੀ ਮਾਮਾ ਜੀ ਨੂੰ ਕਿ ਰਿਸ਼ਤੇਦਾਰਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ, ਮੇਰੀਆਂ ਦੋਵੇਂ ਧੀਆਂ ਸੁਖੀ ਵਸਣਗੀਆਂ। ਸਾਡੇ ਪਿੰਡ ਵੀ ਇਹੀ ਪਹਿਲੀ ਵਾਰ ਐਵੇਂ ਦੀ ਮੰਗਣੀ ਦੀ ਰਸਮ ਹੋਣੀ ਸੀ ਜੋ ਮੁੰਡੇ ਦੇ ਉਹਦੇ ਪਰਿਵਾਰ ਨੇ ਕੁੜੀ ਦੇ ਘਰ ਆ ਕੇ ਕਰਨੀ ਸੀ। ਅਗਲੇ ਦਿਨ ਸਵੇਰੇ ਹੀ ਵੀਰਾ ਮੈਨੂੰ ਤੇ ਭਾਬੀ ਨੂੰ ਪਾਰਲਰ ਛੱਡ ਕੇ ਆਇਆ। ਮੈਂ ਤਿਆਰ ਹੋ ਕੇ ਘਰ ਆਈ ਤਾਂ ਮੰਮੀ ਨੇ ਮੇਰੀਆਂ ਬਲਾਈਆਂ ਲਈਆਂ ਕਿ ਮੈਨੂੰ ਨਜ਼ਰ ਨਾ ਲੱਗ ਜਾਵੇ। ਮੰਮੀ ਨੇ ਉਸ ਸਮੇਂ ਮੇਰੇ ਕਾਲਾ ਟਿੱਕਾ ਲਾ ਦਿੱਤਾ। ਦਸ ਵਜੇ ਨੂੰ ਹਰਜੀਤ ਭੈਣ, ਉਹਦੇ ਸਹੁਰੇ ਪਰਿਵਾਰ ਵਾਲੇ ਤੇ ਸਾਰੇ ਰਿਸ਼ਤੇਦਾਰ ਆ ਗਏ। ਪਾਪਾ ਜੀ ਤੇ ਸ਼ਰੀਕੇ ਵਾਲਿਆਂ ਵੱਲੋਂ ਸਭ ਨੂੰ ਜੀ ਆਇਆਂ ਆਖਿਆ ਗਿਆ ਤੇ ਸਾਰਿਆਂ ਨੂੰ ਚਾਹ ਪਾਣੀ ਪਿਲਾਇਆ ਗਿਆ। ਚਾਹ ਪੀਣ ਤੋਂ ਬਾਅਦ ਮੰਗਣੇ ਦੀ ਰਸਮ ਲਈ ਭਾਬੀ ਮੈਨੂੰ ਬਾਹਰ ਵਿਹੜੇ ਵਿੱਚ ਲੱਗੇ ਟੈਂਟ ਵਿੱਚ ਲੈ ਗਈ। ਮੇਰੇ ਪਹੁੰਚਣ ਤੋਂ ਪਹਿਲਾਂ ਹੀ ਭਾਜੀ ਮਨਿੰਦਰ ਨੂੰ ਲੱਗੇ ਸੋਫੇ 'ਤੇ ਲੈ ਗਏ ਤੇ ਮੈਨੂੰ ਤੇ ਭਾਬੀ ਨੂੰ ਆਉਂਦਿਆਂ ਦੇਖ ਹਰਜੀਤ ਭੈਣ ਤੇ ਮੰਮੀ ਜੀ ਹੁਣੀ ਸਾਰੇ ਜਾਣੇ ਉੱਠ ਕੇ ਸਾਡੇ ਨਾਲ ਹੀ ਤੁਰ ਪਏ। ਅੱਗੋਂ ਮਨਿੰਦਰ ਵੀ ਉੱਠ ਕੇ ਖੜ੍ਹੇ ਹੋ ਗਏ। ਫਿਰ ਸਾਨੂੰ ਦੋਵਾਂ ਨੂੰ ਬਿਠਾ ਕੇ ਮੰਗਣੇ ਦੀ ਰਸਮ ਕੀਤੀ ਗਈ। ਪਹਿਲਾਂ ਮਨਿੰਦਰ ਦੇ ਪਰਿਵਾਰ ਵੱਲੋਂ ਸਾਰੇ ਸ਼ਗਨ ਕੀਤੇ ਗਏ। ਮੈਂ ਤੇ ਮਨਿੰਦਰ ਫਿਰ ਇੱਕ ਦੂਜੇ ਨੂੰ ਅੰਗੂਠੀ ਪਾਈ। ਫਿਰ ਮੇਰੇ ਪਰਿਵਾਰ ਨੇ ਸ਼ਗਨ ਕੀਤੇ। ਟੈਂਟ ਵਿੱਚ ਹੀ ਸਭ ਨੂੰ ਰੋਟੀ ਖਵਾਈ ਗਈ। ਭੈਣ ਮੈਨੂੰ ਵੀ ਆਪਣੇ ਨਾਲ ਹੀ ਰੋਟੀ ਖਵਾਉਣ ਲਈ ਲੈ ਗਈ। ਰੋਟੀ ਖਾਣ ਤੋਂ ਬਾਅਦ ਹਰਜੀਤ ਭੈਣ ਹੁਣੀ ਵਾਪਸ ਚਲੇ ਗਏ। ਰਾਤ ਨੂੰ ਵਿਹਲੇ ਹੋਏ ਤਾਂ ਪਾਪਾ ਜੀ ਨੇ ਕਿਹਾ ਕਿ ਇੱਕ ਦੋ ਦਿਨ ਵਿੱਚ ਸ਼ਾਇਦ ਮਨਿੰਦਰ ਹੁਣੀ ਕੋਰਟ ਮੈਰਿਜ ਲਈ ਕਹਿਣਗੇ। ਪਾਪਾ ਜੀ ਕਹਿੰਦੇ, ਗੋਰੇ ਪੁੱਤ, ਤੂੰ ਕੱਲ੍ਹ ਨੂੰ ਮੰਗਣੇ ਵਾਲੀਆਂ ਫੋਟੋਆਂ ਕਢਵਾ ਲਿਆਈਂ। ਰਵਿੰਦਰ ਕਹਿੰਦਾ ਸੀ ਕਚਹਿਰੀ ਵਿੱਚ ਲੋੜ ਪੈਣੀ ਆ।
ਮੈਂ ਕਿਹਾ, ਪਾਪਾ ਜੀ ਇੰਨੀ ਜਲਦੀ ਕੋਰਟ ਮੈਰਿਜ, ਮਤਲਬ ਵਿਆਹ ਤੋਂ ਪਹਿਲਾਂ ਹੀ? ਪਾਪਾ ਜੀ ਕਹਿੰਦੇ, ਹਰਦੀਪ ਪੁੱਤ, ਤੇਰੇ ਬਾਹਰ ਜਾਣ ਦੇ ਪੇਪਰ ਲਾਉਣੇ ਆ ਉਹਨਾਂ ਨੇ, ਜਦੋਂ ਤੱਕ ਉਹ ਵਿਆਹ ਕਰਨਾ ਤੇਰਾ ਮਨਿੰਦਰ ਦੇ ਨਾਲ ਬਾਹਰ ਜਾਣ ਦਾ ਵੀ ਬਣ ਜਾਵੇਗਾ। ਮੈਂ ਕਿਹਾ, ਪਾਪਾ ਜੀ ਬਹੁਤ ਖਰਚ ਹੋ ਗਿਆ, ਪਹਿਲਾਂ ਮੇਰੀ ਪੜ੍ਹਾਈ 'ਤੇ ਬਹੁਤ ਖਰਚ ਹੋਈ ਜਾਂਦਾ। ਪਾਪਾ ਜੀ ਕਹਿੰਦੇ, ਲੈ ਦੱਸ ਤੂੰ ਕਿਉਂ ਫਿਕਰ ਕਰਦੀ ਏਂ, ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਝ ਹੋ ਜਾਣਾ। ਪਾਪਾ ਜੀ ਬਹੁਤ ਹੌਸਲੇ ਵਿੱਚ ਸੀ, ਪਰ ਮੈਨੂੰ ਫਿਕਰ ਲੱਗੀ ਸੀ ਕਿ ਇੰਨੇ ਪੈਸਿਆਂ ਵਿੱਚ ਤਾਂ ਭੈਣ ਦਾ ਵਿਆਹ ਹੋ ਗਿਆ ਸੀ ਅਤੇ ਮੇਰੇ ਵਿਆਹ 'ਤੇ ਪਤਾ ਨਹੀਂ ਕਿੰਨਾ ਕੁ ਖਰਚ ਆਉਣਾ ਏ। ਇਹੀ ਸੋਚਾਂ ਸੋਚਦੀ ਮੈਨੂੰ ਕਦੋਂ ਨੀਂਦ ਆ ਗਈ ਪਤਾ ਹੀ ਨਹੀਂ ਲੱਗਿਆ। ਸਵੇਰੇ ਉੱਠ ਸਾਰੇ ਆਪੋ ਆਪਣੇ ਕੰਮ ਕਰਨ ਲੱਗ ਗਏ। ਦੁਪਹਿਰ ਤੱਕ ਰਵਿੰਦਰ ਭਾਜੀ ਆ ਗਏ। ਬੁੱਧਵਾਰ ਨੂੰ ਸ਼ਹਿਰ ਕਚਹਿਰੀ ਵਿੱਚ ਆਉਣ ਨੂੰ ਕਹਿ ਦਿੱਤੇ ਗਏ। ਅਸੀਂ ਬੁੱਧਵਾਰ ਨੂੰ ਸ਼ਹਿਰ ਕਚਹਿਰੀ ਚਲੇ ਗਏ। ਉੱਧਰੋਂ ਹਰਜੀਤ ਭੈਣ ਤੇ ਭਾਜੀ ਮਨਿੰਦਰ ਤੇ ਮੰਮੀ ਜੀ ਤੇ ਡੈਡੀ ਜੀ ਆ ਗਏ ਸੀ। ਮੈਂ ਸਿੰਪਲ ਜਿਹਾ ਤਿਆਰ ਹੋ ਕੇ ਗਈ ਸੀ। ਸਾਡਾ ਵਕੀਲ ਆ ਕੇ ਡੈਡੀ ਜੀ ਹੁਣਾਂ ਨੂੰ ਕਹਿਣ ਲੱਗਾ ਕਿ ਕੁੜੀ ਤਾਂ ਵਿਆਹੀ ਨਹੀਂ ਲੱਗਦੀ। ਭੈਣ ਨੇ ਮੇਰੇ ਕੋਲ ਆ ਕੇ ਮੇਰੇ ਕੰਨਾਂ ਵਿੱਚ ਆਪਣੇ ਝੁਮਕੇ ਪਾ ਕੇ ਥੋੜ੍ਹਾ ਜਿਹਾ ਤਿਆਰ ਕਰ ਦਿੱਤਾ। ਮਨਿੰਦਰ ਮੇਰੇ ਕੋਲ ਆ ਕੇ ਖੜ੍ਹ ਗਏ। ਮੈਨੂੰ ਬਹੁਤ ਸੰਗ ਜਿਹੀ ਲੱਗੀ। ਮਨਿੰਦਰ ਮੈਨੂੰ ਕਹਿਣ ਲੱਗੇ, ਹਰਦੀਪ ਮੈਨੂੰ ਪਤਾ ਆਪਣਾ ਹਾਲੇ ਵਿਆਹ ਨਹੀਂ ਹੋਇਆ, ਤਾਂ ਹੀ ਤੈਨੂੰ ਥੋੜ੍ਹਾ ਔਖਾ ਲੱਗਦਾ, ਪਰ ਇੱਥੇ ਇੰਨਾ ਕੁ ਸਮਝਣਾ ਪੈਣਾ, ਨਹੀਂ ਇਹਨਾਂ ਨੂੰ ਸ਼ੱਕ ਹੋ ਜਾਣਾ ਕਿ ਆਪਣਾ ਵਿਆਹ ਨਹੀਂ ਹੋਇਆ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਭਾਜੀ ਤੇ ਪਾਪਾ ਜੀ ਵਕੀਲ ਨਾਲ ਕੋਰਟ ਮੈਰਿਜ ਲਈ ਪੇਪਰ ਤਿਆਰ ਕਰਨ ਲੱਗੇ ਹੋਏ ਸੀ। ਮਨਿੰਦਰ ਫਿਰ ਮੈਨੂੰ ਪੁੱਛਣ ਲੱਗੇ ਕਿ ਹਰਦੀਪ, ਤੁਸੀਂ ਮੇਰੀ ਚਿੱਠੀ ਦਾ ਜਵਾਬ ਕਿਉਂ ਨਹੀਂ ਦਿੱਤਾ? ਮੈਂ ਤੇਰੇ ਜਵਾਬ ਦੀ ਵੇਟ ਕਰਦਾ ਸੀ। ਹਰਦੀਪ ਕਹਿੰਦੀ, ਮੇਰੇ ਕੋਲ ਐਡਰੈਸ ਹੈ ਨਹੀਂ ਸੀ, ਫਿਰ ਕਿੱਦਾਂ ਜਵਾਬ ਦਿੰਦੀ? ਮਨਿੰਦਰ, ਓਹੋ ਮਾਫ਼ ਕਰਨਾ, ਮੈਂ ਤਾਂ ਚਿੱਠੀ ਵਿੱਚ ਐਡਰੈਸ ਲਿਖਣਾ ਭੁੱਲ ਗਿਆ ਸੀ, ਪਰ ਤੁਸੀਂ ਭਾਬੀ ਜੀ ਤੋਂ ਮੰਗਵਾ ਲੈਣਾ ਸੀ। ਹਰਦੀਪ ਕਹਿੰਦੀ, ਲੈ ਮੇਰੇ ਵਿੱਚ ਇੰਨੀ ਹਿੰਮਤ ਕਿੱਥੇ ਕਿ ਮੈਂ ਭੈਣ ਹੁਣਾਂ ਨੂੰ ਐਵੇਂ ਦਾ ਕੁਝ ਕਿਹਾ ਕਿ ਮੈਨੂੰ ਐਡਰੈਸ ਚਾਹੀਦਾ। ਮਨਿੰਦਰ ਮੇਰੀ ਗੱਲ ਸੁਣ ਹੱਸਣ ਲੱਗ ਗਏ। ਕਹਿਣ ਲੱਗੇ ਕਿ ਮੈਨੂੰ ਮੇਰੀ ਚਿੱਠੀ ਦਾ ਜਵਾਬ ਮਿਲ ਗਿਆ। ਡੈਡੀ ਜੀ ਸਾਨੂੰ ਆਵਾਜ਼ ਮਾਰ ਕੇ ਕਚਹਿਰੀ ਦੇ ਅੰਦਰ ਲੈ ਗਏ। ਅੰਦਰ ਸਾਨੂੰ ਪੰਦਰਾਂ ਕੁ ਮਿੰਟ ਹੀ ਲੱਗੇ ਹੋਣਗੇ, ਸਾਡੀ ਕੋਰਟ ਮੈਰਿਜ ਹੋ ਗਈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਲਾਵਾਂ ਲੈਣ ਤੋਂ ਪਹਿਲਾਂ ਹੀ ਸਾਡੇ ਰਿਸ਼ਤੇ 'ਤੇ ਸਰਕਾਰੀ ਮੋਹਰ ਲੱਗ ਗਈ ਸੀ। ਦੋਵੇਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ। ਪਾਪਾ ਜੀ ਨੇ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ।
ਡੈਡੀ ਜੀ ਕਹਿਣ ਲੱਗੇ ਕਿ ਹੁਣ ਤਾਂ ਹਰਦੀਪ ਕਾਨੂੰਨੀ ਤੌਰ 'ਤੇ ਵੀ ਸਾਡੀ ਹੋ ਗਈ, ਸਾਡਾ ਤਾਂ ਦਿਲ ਕਰਦਾ ਅਸੀਂ ਨਾਲ ਹੀ ਲੈ ਜਾਈਏ। ਪਾਪਾ ਜੀ ਹੱਸ ਕੇ ਕਹਿਣ ਲੱਗੇ, ਕੋਈ ਨਹੀਂ ਸਰਦਾਰ ਜੀ, ਲੈ ਜਾਓ, ਤੁਹਾਡੀ ਹੀ ਧੀ ਹੈ। ਪਾਪਾ ਜੀ ਦੀ ਗੱਲ ਸੁਣਦੇ ਸਾਰ ਹੀ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਕਿਹੋ ਜਿਹੇ ਰਿਵਾਜ ਬਣਾਏ ਨੇ ਜਿਨ੍ਹਾਂ ਜੰਮਿਆ ਪਾਲਿਆ ਤੇ ਇੱਕ ਰਸਮ ਧੀਆਂ ਨੂੰ ਮਾਪਿਆਂ ਕੋਲੋਂ ਕਿੰਨਾ ਪਰਾਇਆ ਕਰ ਦਿੰਦੀ ਏ। ਮਨਿੰਦਰ ਮੇਰੇ ਕੋਲ ਆ ਕੇ ਕਹਿਣ ਲੱਗੇ, ਓਏ ਦੀਪ, ਕਿਉਂ ਮਨ ਹੌਲਾ ਕੀਤਾ, ਐਨੀ ਛੇਤੀ ਨਹੀਂ ਲੈ ਕੇ ਜਾਂਦੇ। ਭੈਣ ਤੇ ਮੰਮੀ ਜੀ ਮੈਨੂੰ ਜੱਫੀ ਪਾ ਮਿਲ ਪਿਆਰ ਦੇ ਕੇ ਗਏ। ਭੈਣ ਹੁਣੀ ਪਹਿਲਾਂ ਚਲੇ ਗਏ, ਅਸੀਂ ਬਾਅਦ ਵਿੱਚ ਪਿੰਡ ਨੂੰ ਆ ਗਏ। ਦੋ ਵਾਰੀ ਮਿਲਣ 'ਤੇ ਮਨਿੰਦਰ ਦਾ ਸੁਭਾਅ ਮੈਨੂੰ ਵਧੀਆ ਲੱਗਣ ਲੱਗ ਗਿਆ। ਪਾਪਾ ਜੀ ਵੀ ਰਵਿੰਦਰ ਪਾਜੀ ਤੇ ਮਨਿੰਦਰ ਦੀ ਬਹੁਤ ਸਿਫਤ ਕਰਦੇ। ਫਰਵਰੀ ਦਾ ਮਹੀਨੇ ਦੇ ਆਖਰੀ ਦਿਨ ਮੈਂ ਕਾਲਜ ਚਲੀ ਗਈ। ਮੇਰੀ ਰੂਟੀਨ ਵਿੱਚ ਕਲਾਸਾਂ ਸ਼ੁਰੂ ਹੋ ਗਈਆਂ। ਹਫ਼ਤੇ ਕੁ ਬਾਅਦ ਇੱਕ ਦਿਨ ਭਾਜੀ, ਮਨਿੰਦਰ ਤੇ ਮੰਮੀ ਜੀ ਡੈਡੀ ਜੀ ਨਾਲ ਮੈਨੂੰ ਕਾਲਜ ਮਿਲਣ ਆ ਗਏ। ਉਹਨਾਂ ਹੁਣ ਵਾਪਸ ਨਿਊਯਾਰਕ ਮੁੜਨਾ ਸੀ। ਅਸੀਂ ਸਾਰੇ ਜਾਣੇ ਕਿੰਨਾ ਟਾਈਮ ਕੰਟੀਨ ਵਿੱਚ ਬੈਠੇ ਗੱਲਾਂ ਕਰੀ ਗਏ। ਮੰਮੀ ਜੀ ਮੇਰੇ ਤੋਂ ਕਾਲਜ ਦਾ ਨੰਬਰ ਲੈ ਕੇ ਗਏ ਕਿ ਅਸੀਂ ਤੈਨੂੰ ਫੋਨ ਕਰਿਆ ਕਰਾਂਗੇ। ਮੈਨੂੰ ਆਪਣੇ ਨਿਊਯਾਰਕ ਵਾਲੇ ਘਰ ਦਾ ਨੰਬਰ ਦੇ ਕੇ ਗਏ ਤੇ ਮਜ਼ਾਕ ਨਾਲ ਕਹਿ ਕੇ ਗਏ ਕਿ ਜੇ ਦਿਲ ਕੀਤਾ ਤਾਂ ਫੋਨ ਕਰ ਲਿਆ ਕਰੀਂ। ਮੰਮੀ ਜੀ ਹੁਣ ਵਾਪਸ ਆਉਣ ਲੱਗੇ, ਬਹੁਤ ਭਾਵੁਕ ਹੋ ਗਏ। ਮੈਂ ਮਨਿੰਦਰ ਦੀਆਂ ਵੀ ਅੱਖਾਂ ਭਿੱਜੀਆਂ ਦੇਖੀਆਂ। ਆਪਣਿਆਂ ਨੂੰ ਛੱਡ ਕੇ ਪਰਦੇਸਾਂ ਨੂੰ ਜਾਣਾ ਵੀ ਕਿੰਨਾ ਔਖਾ ਹੁੰਦਾ। ਉਹਨਾਂ ਦੇ ਵਾਪਸ ਜਾਣ ਤੋਂ ਬਾਅਦ ਮੈਨੂੰ ਪਤਾ ਨਹੀਂ ਕੀ ਹੋਇਆ, ਕਮਰੇ ਵਿੱਚ ਜਾ ਕੇ ਮੈਂ ਵੀ ਬਹੁਤ ਰੋਈ, ਆਪਣਾ ਮਨ ਹੌਲਾ ਕਰ ਲਿਆ। ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੀ ਕਿ ਮੰਮੀ ਜੀ ਹੁਣੀ ਠੀਕ ਠਾਕ ਪਹੁੰਚ ਜਾਣ। ਫਿਰ ਮੈਂ ਪੜ੍ਹਨ ਦੀ ਕੋਸ਼ਿਸ਼ ਕਰਨ ਲੱਗੀ। ਪਤਾ ਨਹੀਂ ਅੱਜ ਮੈਨੂੰ ਪਾਪਾ ਜੀ ਹੁਣਾਂ ਦੀ ਵੀ ਬਹੁਤ ਯਾਦ ਆਉਂਦੀ ਸੀ। ਮੈਂ ਕਿੰਨਾ ਟਾਈਮ ਇਹੀ ਸੋਚਾਂ ਸੋਚਦੀ ਸੌਂ ਗਈ। ਹਫ਼ਤਾ ਬੀਤ ਗਿਆ। ਸਾਡੇ ਟੈਸਟ ਸ਼ੁਰੂ ਹੋ ਗਏ। ਪੇਪਰਾਂ ਤੋਂ ਬਾਅਦ ਪਾਜੀ ਮੈਨੂੰ ਲੈਣ ਆਏ ਤਾਂ ਪਤਾ ਲੱਗਿਆ ਪਾਪਾ ਜੀ ਬਿਮਾਰ ਨੇ ਕਾਫੀ ਦਿਨਾਂ ਤੋਂ। ਇਹ ਸੁਣ ਕੇ ਮੈਨੂੰ ਘਰ ਦਾ ਰਸਤਾ ਬਹੁਤ ਦੂਰ ਲੱਗਣ ਲੱਗ ਗਿਆ। ਘਰ ਪਹੁੰਚਦੇ ਹੀ ਮੈਂ ਪਾਪਾ ਜੀ ਦੇ ਕਮਰੇ ਵਿੱਚ ਭੱਜੀ ਗਈ। ਪਾਪਾ ਜੀ ਬਹੁਤ ਕਮਜ਼ੋਰ ਲੱਗਦੇ ਸੀ। ਪਾਪਾ ਜੀ ਨੂੰ ਬਹੁਤ ਦਿਨਾਂ ਤੋਂ ਬੁਖਾਰ ਹੋਇਆ ਸੀ, ਨਾਲੇ ਛਾਤੀ ਵਿੱਚ ਬਹੁਤ ਇਨਫੈਕਸ਼ਨ ਹੋ ਗਈ ਸੀ। ਮੈਂ ਹਫ਼ਤਾ ਘਰ ਰਹੀ, ਰੋਜ਼ ਭਾਜੀ ਨੂੰ ਨਾਲ ਲੈ ਕੇ ਪਾਪਾ ਜੀ ਨੂੰ ਸ਼ਹਿਰ ਡਾਕਟਰ ਦੇ ਲੈ ਕੇ ਜਾਂਦੇ। ਮੇਰੇ ਵਾਪਸ ਕਾਲਜ ਆਉਣ ਤੱਕ ਪਾਪਾ ਜੀ ਨੂੰ ਫਰਕ ਪੈਣ ਲੱਗ ਪਿਆ ਸੀ, ਪਰ ਪੂਰੇ ਠੀਕ ਨਹੀਂ ਸੀ। ਮੇਰੇ ਹੋਸਟਲ ਜਾਣ ਤੋਂ ਇੱਕ ਦਿਨ ਪਹਿਲਾਂ ਹਰਜੀਤ ਭੈਣ ਨੇ ਚੰਨ ਜਿਹੇ ਪੁੱਤ ਨੂੰ ਜਨਮ ਦਿੱਤਾ। ਮੈਂ ਤੇ ਮੰਮੀ ਹਸਪਤਾਲ ਭੈਣ ਕੋਲ ਕਾਕੇ ਨੂੰ ਦੇਖਣ ਚਲੇ ਗਏ। ਭਾਜੀ ਨੇ ਕਾਕੇ ਦਾ ਨਾਮ ਜਗਜੀਤ ਸਿੰਘ ਰੱਖਿਆ। ਮੈਂ ਗੋਰੇ ਨੂੰ ਪਾਪਾ ਜੀ ਦਾ ਧਿਆਨ ਰੱਖਣ ਨੂੰ ਕਹਿ ਕੇ ਹੋਸਟਲ ਚਲੀ ਗਈ।
ਕਾਲਜ ਪਤਾ ਨਹੀਂ ਕਿਉਂ ਮੇਰਾ ਦਿਲ ਨਹੀਂ ਲੱਗਦਾ ਸੀ। ਧਿਆਨ ਮੇਰਾ ਘਰ ਵੱਲ ਹੀ ਸੀ। ਪਾਪਾ ਜੀ ਦੀ ਫਿਕਰ ਲੱਗ ਰਹਿੰਦੀ। ਮੇਰਾ ਦਿਲ ਕਰਦਾ ਸੀ ਮੈਂ ਕਾਲਜ ਛੱਡ ਕੇ ਪਾਪਾ ਜੀ ਕੋਲ ਘਰ ਚਲੀ ਜਾਵਾਂ। ਪੰਦਰਾਂ ਦਿਨਾਂ ਬਾਅਦ ਹੀ ਮੈਂ ਘਰ ਚਲੀ ਗਈ। ਦੇਖਿਆ ਤਾਂ ਪਾਪਾ ਜੀ ਤਾਂ ਠੀਕ ਨਹੀਂ ਸੀ, ਹੋਰ ਵੀ ਕਮਜ਼ੋਰ ਹੋ ਗਏ ਸੀ। ਭਾਜੀ ਪਾਪਾ ਜੀ ਨੂੰ ਦਵਾਈ ਲੈ ਕੇ ਜਾਂਦੇ। ਜਦੋਂ ਭਾਜੀ ਅੱਜ ਆਏ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਡਾਕਟਰ ਕੀ ਕਹਿੰਦਾ, ਤਾਂ ਉਹਨਾਂ ਨੇ ਪਾਪਾ ਜੀ ਦੀਆਂ ਰਿਪੋਰਟਾਂ ਮੈਨੂੰ ਦੇ ਦਿੱਤੀਆਂ। ਮੈਂ ਕਮਰੇ ਵਿੱਚ ਜਾ ਕੇ ਜਦੋਂ ਰਿਪੋਰਟਾਂ ਪੜ੍ਹੀਆਂ ਤਾਂ ਮੇਰੀ ਤਾਂ ਜਾਨ ਹੀ ਨਿਕਲ ਗਈ। ਪਾਪਾ ਜੀ ਨੂੰ ਕੈਂਸਰ ਵਰਗੀ ਨਾਮੁਰਾਦ ਨੇ ਘੇਰ ਰੱਖਿਆ ਸੀ। ਮੇਰਾ ਰੋਣਾ ਨਹੀਂ ਬੰਦ ਹੋ ਰਿਹਾ ਸੀ। ਮੈਨੂੰ ਮੰਮੀ, ਪਾਪਾ, ਗੋਰਾ ਤਿੰਨਾਂ ਦੀ ਫਿਕਰ ਲੱਗ ਗਈ ਸੀ। ਮੈਨੂੰ ਇਹ ਵੀ ਨਹੀਂ ਪਤਾ ਘਰ ਵਿੱਚ ਕਿਸੇ ਨੂੰ ਪਤਾ ਜਾਂ ਨਹੀਂ। ਮੈਂ ਆਪਣੇ ਆਪ ਨੂੰ ਸੰਭਾਲ ਬਾਹਰ ਆਈ ਤੇ ਮੈਂ ਵੀ ਪਾਪਾ ਜੀ ਦੇ ਭਾਜੀ ਨਾਲ ਹਸਪਤਾਲ ਚਲੀ ਗਈ। ਪਾਪਾ ਜੀ ਓਨਾ ਟਾਈਮ ਗੱਡੀ ਵਿੱਚ ਬਿਠਾ ਕੇ ਰੱਖਦੇ ਸੀ ਜਿੰਨਾ ਟਾਈਮ ਨੰਬਰ ਨਹੀਂ ਆਉਂਦਾ ਸੀ। ਮੈਂ ਪਾਪਾ ਜੀ ਦੀ ਫਾਈਲ ਲੈ ਕੇ ਨੰਬਰ ਲਗਵਾਉਣ ਚਲੀ ਗਈ, ਨਾਲ ਹੀ ਡਾਕਟਰ ਨੂੰ ਖੁਦ ਮਿਲਣ ਦਾ ਸਮਾਂ ਲੈ ਲਿਆ। ਡਾਕਟਰ ਨਾਲ ਗੱਲ ਕਰਕੇ ਮੈਂ ਸਭ ਕੁਝ ਜਾਣਨ ਦੀ ਕੋਸ਼ਿਸ਼ ਕੀਤੀ। ਪਾਪਾ ਜੀ ਦੀ ਬਿਮਾਰੀ ਬਹੁਤ ਵੱਧ ਗਈ ਸੀ। ਡਾਕਟਰ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਬੈਠ ਹੀ ਜਾਂਦਾ ਸੀ। ਡਾਕਟਰ ਨੂੰ ਮਿਲਣ ਤੋਂ ਬਾਅਦ ਪਾਪਾ ਜੀ ਮੈਨੂੰ ਚੈੱਕਅਪ ਕਰਵਾਉਣ ਲਈ ਲੈ ਆਏ। ਭਾਜੀ ਪਾਪਾ ਜੀ ਨੂੰ ਲੈ ਕੇ ਅੰਦਰ ਚਲੇ ਗਏ। ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਅਗਲੀ ਵਾਰ ਤੋਂ ਆਉਣ ਤੋਂ ਪਹਿਲਾਂ ਟੈਸਟ ਕਰਵਾ ਕੇ ਆਉਣ ਨੂੰ ਕਿਹਾ। ਅਸੀਂ ਘਰ ਨੂੰ ਵਾਪਸ ਆ ਗਏ। ਮੈਂ ਘਰ ਆ ਕੇ ਭਾਜੀ ਨੂੰ ਸਭ ਕੁਝ ਦੱਸ ਦਿੱਤਾ ਕਿ ਡਾਕਟਰ ਨੇ ਕੋਈ ਉਮੀਦ ਨਹੀਂ ਦਿੱਤੀ, ਸ਼ਾਇਦ ਭਾਜੀ ਨੂੰ ਪਹਿਲਾਂ ਹੀ ਪਤਾ ਸੀ। ਭਾਜੀ ਕਹਿੰਦੇ, ਹਰਦੀਪ ਤੂੰ ਕਾਲਜ ਚਲੀ ਜਾ, ਤੇਰੀ ਪੜ੍ਹਾਈ ਖਰਾਬ ਹੋਊਗੀ। ਪਾਪਾ ਜੀ ਨੂੰ ਮੈਂ ਆਪੇ ਸਾਂਭ ਲੈਣਾ, ਫਿਰ ਗੋਰਾ ਵੀ ਹੈਗਾ ਮੇਰੇ ਨਾਲ। ਮੈਂ ਕਿਹਾ, ਨਹੀਂ ਭਾਜੀ, ਪਹਿਲਾਂ ਪਾਪਾ ਜੀ ਨੂੰ ਫਰੀਦਕੋਟ ਹਸਪਤਾਲ ਦਿਖਾ ਕੇ ਆਉਣਾ। ਭਾਜੀ ਨੇ ਮੇਰੀ ਗੱਲ ਮੰਨ ਲਈ ਤੇ ਉਹ ਸਵੇਰੇ ਆਉਣ ਨੂੰ ਕਹਿ ਕੇ ਵਾਪਸ ਆਪਣੇ ਪਿੰਡ ਨੂੰ ਚਲੇ ਗਏ। ਮੈਂ ਗੋਰੇ ਨੂੰ ਸਭ ਕੁਝ ਦੱਸ ਦਿੱਤਾ। ਗੋਰਾ ਬਹੁਤ ਰੋਣ ਲੱਗ ਗਿਆ। ਮੈਂ ਗੋਰੇ ਨੂੰ ਸਮਝਾਉਣ ਲੱਗੀ ਕਿ ਆਪਾਂ ਨੂੰ ਹਿੰਮਤ ਰੱਖਣੀ ਪੈਣੀ ਹੈ, ਆਪਾਂ ਸਾਰਿਆਂ ਨੇ ਰਲ ਕੇ ਪਾਪਾ ਜੀ ਨੂੰ ਠੀਕ ਕਰ ਲੈਣਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹ ਕਹਾਣੀ ਬਲਜੀਤ ਸਿੰਘ ਬਰਾੜ ਜੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ।